Jan Shakti News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਸੰਗਤਪੁਰਾ ਢੈਪਈ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਤੁਹਾਨੂੰ ਅਸੀਂ ਉਹ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਇੱਕ ਰਿਟਾਇਰ ਟੀਚਰ ਆ ਤੇ ਬਾਅਦ ਦੇ ਵਿੱਚ ਜਿਹੜਾ ਟੁੱਟੀਆਂ ਹੱਡੀਆਂ ਦੇ ਮਰੀਜ਼ਾਂ ਦੀ ਜਿਹੜੀ ਸੇਵਾ ਕਰ ਰਹੇ ਆ ਪਿਛਲੇ ਲੰਬੇ ਸਮੇਂ ਤੋਂ, ਜਿਨ੍ਹਾਂ ਦੀ ਇਲਾਕੇ ਵਿੱਚ ਕਾਫੀ ਚਰਚਾ ਜਿਹੜੀ ਸੁਣਨ ਨੂੰ ਮਿਲਦੀ ਆ ਕਿ ਇਹਨਾਂ ਕੋਲੋਂ ਕਾਫੀ ਦੂਰੋਂ ਦੂਰੋਂ ਮਰੀਜ਼ ਆਉਂਦੇ ਆ ਤੇ ਉਹ ਠੀਕ ਹੋ ਕੇ ਜਾਂਦੇ ਆ। ਤੇ ਅਸੀਂ ਉਹ ਚਰਚਾ ਨੂੰ ਦੇਖਦੇ ਹੋਏ ਅਸੀਂ ਵੀ ਉਹਨਾਂ ਕੋਲੇ ਪਹੁੰਚੇ ਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਇਹ ਤੁਸੀਂ ਕਿੱਥੋਂ ਕੰਮ ਸਿੱਖਿਆ ਸੀਗਾ ਤੇ ਕਿਸ ਤਰ੍ਹਾਂ ਤੁਸੀਂ ਮਰੀਜ਼ਾਂ ਦੀ ਸੇਵਾ ਕਰ ਰਹੇ ਹੋ ਤੇ ਕਿਹੜੇ ਸਕੂਲ 'ਚ ਪੜ੍ਹਾਉਂਦੇ ਸੀ ਤੇ ਕਦੋਂ ਰਿਟਾਇਰਮੈਂਟ ਹੋਏ ਸੀ। ਤੇ ਉਹ ਸਾਰੇ ਸਾਡੇ ਨਾਲ ਹੁਣ ਉੱਥੋਂ ਦੇ ਨਗਰ ਨਿਵਾਸੀ ਵੀ ਨਾਲ ਖੜੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹਨਾਂ ਦੇ ਨਾਲ ਨਗਰ ਨਿਵਾਸੀ ਖੜੇ ਆ ਤੇ ਆਪਾਂ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਉਹ ਇਸ ਸੰਬੰਧੀ ਕੀ ਕਹਿੰਦੇ ਆ, ਕਿਉਂਕਿ ਇਲਾਕੇ ਵਿੱਚ ਕਾਫੀ ਚਰਚਾ ਸੁਣਨ ਨੂੰ ਮਿਲਦੀ ਇਹਨਾਂ ਦੀ, ਜਿਨ੍ਹਾਂ ਦਾ ਨਾਂ ਹੈਗਾ ਵਾ, ਛੋਟਾ ਨਾਂ ਕਹਿ ਕੇ ਜੇ ਜਾਣੀਏ, ਮਾਸਟਰ ਮਨੀ, ਮਨੀ ਮਾਸਟਰ ਦੇ ਨਾਲ ਮਸ਼ਹੂਰ ਆ ਤੇ ਇਲਾਕੇ ਵਿੱਚ ਕਾਫੀ ਜਾਣਿਆ ਪਛਾਣਿਆ ਨਾਮ ਆ। ਤੇ ਆਓ ਆਪਾਂ ਕਰਦੇ ਆ ਗੱਲਬਾਤ। ਦਰਸ਼ਕੋ, ਸਾਡੇ ਨਾਲ ਹੁਣ ਉਹ ਸ਼ਖਸੀਅਤ ਜੁੜ ਚੁੱਕੀ ਆ ਜੋ ਪੇਸ਼ੇ ਵਜੋਂ ਟੀਚਰ ਸੀ ਤੇ ਹੁਣ ਰਿਟਾਇਰ ਹੋ ਕੇ ਜਿਹੜੇ ਗਰੀਬ ਮਰੀਜ਼ਾਂ ਦੀ, ਜਿਹੜੇ ਟੁੱਟੀਆਂ ਭੱਜੀਆਂ ਹੱਡੀਆਂ ਦੇ ਮਰੀਜ਼ਾਂ ਦੀ ਜਿਹੜੀ ਆ ਸੇਵਾ ਕਰ ਰਹੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਆਪਣਾ ਕਿਹੜਾ ਪਿੰਡ ਹੈ ਜੀ? ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰੋ।
ਹਾਂ ਜੀ। ਸਾਡਾ ਪਿੰਡ ਸੰਗਤਪੁਰਾ ਢੈਪਈ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਮੈਂ ਰਿਟਾਇਰ ਟੀਚਰ ਹੋਇਆ। ਮੈਂ 45 ਸਾਲ ਤੋਂ ਹੱਡਾਂ ਪੈਰਾਂ ਦੀ ਸੇਵਾ ਕਰ ਰਿਹਾ। ਜੇ ਕੋਈ ਗਰੀਬ ਆਉਂਦਾ, ਮੈਂ ਉਹਨੂੰ ਦਵਾਈ ਵੀ ਫ੍ਰੀ ਦਿੰਦਾ ਵਾਂ।
ਠੀਕ ਹੈ ਜੀ।
ਜ਼ਿਆਦਾ ਡਿਸਕ ਦਾ ਮਰੀਜ਼ ਤੇ ਗੋਡਿਆਂ ਦੇ ਮਰੀਜ਼, ਬਾਕੀ ਟੁੱਟੇ ਭੱਜੇ ਹੱਡਾਂ ਪੈਰਾਂ ਦਾ ਇਲਾਜ ਠੀਕ ਕਰਦਾ। ਹਜ਼ਾਰਾਂ ਬੰਦੇ ਡਿਸਕ ਵਾਲੇ ਮੇਰੇ ਕੋਲ 45 ਸਾਲ ਦੇ ਵਿੱਚ ਠੀਕ ਹੋ ਚੁੱਕੇ।
ਠੀਕ ਹੈ ਜੀ। ਤੇ ਤੁਸੀਂ ਕਿਹੜੇ ਸਕੂਲ 'ਚ ਸੇਵਾ ਨਿਭਾ ਚੁੱਕੇ ਆ ਜੀ ਤੇ ਰਿਟਾਇਰ ਕਦੋਂ ਹੋਏ ਸੀਗੇ?
ਮੈਂ 6/9/75 ਨੂੰ ਸ਼ੁਰੂ ਕੀਤੀ ਸੀ ਸਰਵਿਸ, ਮੈਂ 23/10/73 ਨੂੰ ਸ਼ੁਰੂ ਕੀਤੀ ਸੀ ਤੇ 6/11 ਚ ਮੈਂ ਰਿਟਾਇਰ ਹੋ ਚੁੱਕਿਆ ਸੀਗਾ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਟੁੱਟੀਆਂ ਭੱਜੀਆਂ ਹੱਡੀਆਂ ਦਾ ਕੰਮ ਕਿੱਥੋਂ ਸਿੱਖਿਆ ਸੀ ਤੁਸੀਂ?
ਇਹ ਮੈਨੂੰ ਬਚਪਨ 'ਚ ਹੀ ਪੋਲੀਓ ਹੋ ਗਿਆ ਸੀ। ਸਾਡੇ ਪਿੰਡ ਦੇ ਇੱਕ ਬੰਦੇ ਨੇ ਦੱਸਿਆ ਵੀ ਤੁਸੀਂ ਅਹਿਮਦਗੜ੍ਹ ਦੀ ਮੰਡੀ ਛੰਨ ਵਾਲੇ ਦਰਵਾਜ਼ੇ ਦੇ ਵਿੱਚ ਉੱਥੇ ਬਾਬਾ ਜੀ ਇਲਾਜ ਕਰਦੇ ਆ। ਮੈਂ ਉਹਨਾਂ ਕੋਲ ਚਲਿਆ ਗਿਆ। ਉੱਥੇ ਮੈਨੂੰ ਪੋਲੀਓ ਹੋਇਆ ਸੀ, ਮੈਨੂੰ ਪੋਲੀਓ ਇਲਾਜ ਤਾਂ ਨਹੀਂ ਸੀ ਹੋਇਆ। ਮੈਂ ਉਸ ਤੋਂ ਬਾਅਦ ਫਿਰ ਮੈਂ ਉੱਥੇ 11 ਮਹੀਨੇ 13 ਦਿਨ ਕੰਮ ਸਿੱਖਣ ਨੂੰ ਲਾ ਲਿਆ ਸੀ। ਤੇ ਇਸ ਵੇਲੇ ਮੇਰੇ ਕੋਲੋਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਜਿਹੜੇ ਇਹਨਾਂ ਦੇ ਗੋਡੇ ਦੁਖਦੇ ਆ, ਉਹ ਮੇਰੇ ਕੋਲੋਂ ਦਵਾਈਆਂ ਮੰਗਵਾ ਕੇ ਲੈ ਕੇ ਜਾਂਦੇ ਸੀ ਹੁਣ।
ਠੀਕ ਹੈ ਜੀ। ਤੇ ਕਿਹੜੀਆਂ ਕਿਹੜੀਆਂ ਹੱਡੀਆਂ ਦਾ ਕੰਮ ਜ਼ਿਆਦਾ ਕਰਦੇ ਆ ਜੀ, ਕਿਸ ਤਰ੍ਹਾਂ, ਉਹ ਵੀ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰ ਦਿਓ।
ਦੇਖੋ, ਜਿਵੇਂ ਜਿਵੇਂ ਡਿਸਕ ਹਿੱਲ ਗਈ ਆ, ਬਾਕੀ ਗੋਡਾ, ਮੋਢਾ ਹਿੱਲ ਗਿਆ ਵਾ, ਇਹ ਕੰਮ ਕਰ।
ਠੀਕ ਹੈ ਜੀ। ਤੇ ਹੁਣ ਤੱਕ ਕਿੰਨੇ ਕੁ ਮਰੀਜ਼ ਤੁਸੀਂ ਦੇਖ ਚੁੱਕੇ ਆ ਜੀ?
ਹਜ਼ਾਰਾਂ ਮਰੀਜ਼ 45 ਸਾਲ ਦੀ ਉਮਰ ਦੇ ਵਿੱਚ ਮੇਰੇ ਠੀਕ ਕਰ ਚੁੱਕਿਆ ਹਾਂ। ਡਿਸਕ ਵਾਲੇ, ਗੋਡਿਆਂ ਵਾਲੇ। ਗੋਡਿਆਂ ਵਾਲੇ ਸਿਰਫ ਮਾਲਸ਼ ਕਰਨ ਨੂੰ ਤੇਲ ਹੀ ਦੇਈਦੇ, ਉਹ ਆ ਉਹਨਾਂ ਨੇ ਮਾਲਸ਼ ਆਪਦੇ ਘਰੇ ਕਰਨੀ ਆ।
ਠੀਕ ਹੈ ਜੀ।
ਜਿਹੜੇ ਡਿਸਕ ਵਾਲੇ ਮਰੀਜ਼ ਆ, ਉਹਨਾਂ ਨੂੰ ਪਹਿਲਾਂ ਤੇਲ ਨਰਮ ਕਰਨ ਵਾਸਤੇ ਦੇਈਦਾ ਰੀੜ੍ਹ ਦੀ ਹੱਡੀ ਨੂੰ, ਫਿਰ ਉਹਨਾਂ ਨੂੰ ਗਲਾਸ ਲਾ ਕੇ, ਬਾਰੇ ਲਾ ਕੇ ਜਿਹਨੂੰ ਕਹਿੰਦੇ ਆ, ਉਹਨਾਂ ਨਾਲ ਦੇਸੀ ਇਲਾਜ ਨਾਲ ਠੀਕ ਕੀਤਾ।
ਇਹ ਤੁਸੀਂ ਦੇਸੀ ਵਿਧੀ ਨਾਲ ਇਲਾਜ ਕਰਦੇ ਆ ਜੀ?
ਹਾਂਜੀ।
ਠੀਕ ਹੈ।
ਬਾਰੇ ਲਾ ਕੇ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਇਹ ਜਿਹੜੀ ਸੇਵਾ ਭਾਵਨਾ ਕਿਵੇਂ ਪੈਦਾ ਹੋਈ, ਜਾਂ ਗਰੀਬ ਮਰੀਜ਼ਾਂ ਦਾ ਇਲਾਜ ਫ੍ਰੀ ਕਰਦੇ ਆ ਜਾਂ ਕਿੰਨੇ ਪੈਸੇ ਲੈ ਰਹੇ ਆ?
ਨਹੀਂ, ਉਹਨੂੰ ਗਰੀਬ ਨੂੰ ਫ੍ਰੀ ਤੇਲ ਦੇ।
ਜਿਹੜਾ ਤੇਲ ਆ ਘਰੇ ਬਣਾਉਂਦੇ ਤੁਸੀਂ?
ਤੇਲ ਅਸੀਂ ਸਰੋਂ ਤੇਲ ਦੇ ਵਿੱਚ 17-18 ਚੀਜ਼ਾਂ ਪਾ ਕੇ ਤੇਲ ਘਰੇ ਬਣਾਉਂਦੇ ਹਾਂ।
ਠੀਕ ਹੈ ਜੀ।
ਹਾਂਜੀ।
ਦਰਸ਼ਕੋ, ਇੱਕ ਬਹੁਤ ਹੀ ਵਧੀਆ ਸੇਵਾ ਭਾਵਨਾ ਜਿਹੜੀ ਇਹਨਾਂ ਕਹੀ ਆ ਵੀ ਮੈਂ ਇੱਕ ਟੀਚਰ ਹੋਣ ਦੇ ਨਾਤੇ ਬਾਅਦ ਵਿੱਚ ਮੈਨੂੰ ਖੁਦ ਵੀ ਪੋਲੀਓ ਦਾ ਜਿਹੜਾ ਸ਼ਿਕਾਰ ਹੋ ਗਿਆ ਸੀ, ਮੈਂ ਕਿਸੇ ਗੁਣੀ ਗਿਆਨੀ ਕੋਲ ਸਮਾਂ ਲਾਇਆ, ਉਹਨਾਂ ਤੋਂ ਕੰਮ ਸਿੱਖਿਆ ਤੇ ਅੱਜ ਮੈਂ ਹਜ਼ਾਰਾਂ ਲੋਕਾਂ ਦੀ ਸੇਵਾ ਕਰ ਰਿਹਾ ਤੇ ਅੱਜ ਦੇਸ਼ ਵਿਦੇਸ਼ ਦੀ ਧਰਤੀ ਤੋਂ ਵੀ ਜਿਹੜੇ ਲੋਕ ਇੱਥੇ ਆ ਕੇ ਆਪਣਾ ਇਲਾਜ ਕਰਵਾ ਰਹੇ ਆ, ਤਾਂ ਸ਼ਲਾਘਾਯੋਗ ਅਸੀਂ ਕੰਮ ਕਹਿ ਸਕਦੇ ਆ। ਤੇ ਨਾਲ ਹੀ ਨਾਲ ਇਹ ਵੀ ਗੱਲ ਕਹੀ ਆ ਵੀ ਜਿਹੜਾ ਕੋਈ ਗਰੀਬ ਮਰੀਜ਼ ਆ, ਨਹੀਂ ਪੈਸੇ ਦੇ ਸਕਦਾ, ਮੈਂ ਉਹਨਾਂ ਦਾ ਇਲਾਜ ਬਿਲਕੁਲ ਫ੍ਰੀ ਕਰਦਾ। ਫਿਰ ਵੀ ਜਿਵੇਂ ਕੋਈ ਡਿਸਕ ਦਾ ਮਰੀਜ਼ ਆ ਜਾਂਦਾ ਜਾਂ ਗੋਡਿਆਂ ਵਾਲੇ, ਕਿੰਨੇ ਕੁ ਪੈਸੇ ਲੈਂਦੇ ਉਹਨਾਂ ਤੋਂ?
ਦੇਖੋ ਜੀ, ਜਿਹੜਾ ਅਸੀਂ ਇੱਕ ਦਵਾਈ ਦੇ ਗੋਡਿਆਂ ਦੇ ਵਾਸਤੇ 1000 ਰੁਪਏ ਫਿਰ ਅਸੀਂ ਦਵਾਈ ਦੇ ਲੈਂਦੇ ਹਾਂ।
ਠੀਕ ਹੈ ਸਰ।
ਜਿਨ੍ਹਾਂ ਨਾਲੋਂ ਅੱਠ ਆਨੇ ਆਰਾਮ ਆ ਜਾਂਦਾ, ਕਿਸੇ ਨੂੰ ਉਸੇ ਤੇਲ ਨਾਲ ਹੀ ਉਹ ਪੂਰਾ ਹੀ ਠੀਕ ਹੋ ਜਾਂਦਾ ਵਾ। ਜਿਹੜੇ ਡਿਸਕ ਵਾਲੇ ਮਰੀਜ਼ ਆ, ਉਹਨਾਂ ਦੇ 10-12 ਗੇੜੇ, ਜਿਹੜੇ ਪੁਰਾਣੇ ਪੁਰਾਣਾ ਮਰੀਜ਼ ਆ, ਉਹਦੇ 10-12 ਗੇੜੇ ਮੇਰੇ ਕੋਲ ਲੱਗ ਜਾਂਦੇ, ਚੌਥੇ ਦਿਨ ਗਲਾਸ ਲਾਏ।
ਠੀਕ ਹੈ।
ਬਾਰੇ ਲਾਏ।
ਉਹ 1000 ਰੁਪਏ ਚ?
ਨਹੀਂ, ਉਹ ਇਹ ਤਾਂ ਸੀ ਦੂਜੀ, ਇਹ ਤਾਂ ਇਹਨਾਂ ਫਿਰ ਨਾਲ ਦੇਸੀ ਦਵਾਈ ਖਾਣ ਨੂੰ ਵੀ ਦੇ ਜੀ।
ਠੀਕ ਹੈ, ਵਿੱਚ ਦਵਾਈਆਂ।
ਡਿਸਕ ਵਾਲਿਆਂ।
ਠੀਕ ਹੈ।
ਹਾਂਜੀ।
ਤੇ ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਮਿਲਦਾ ਜਾਂ ਨਗਰ ਨਿਵਾਸੀ ਅੱਜ ਤੁਹਾਡੇ ਨਾਲ ਖੜੇ ਆ, ਕਿਸ ਤਰ੍ਹਾਂ ਸਹਿਯੋਗ ਮਿਲਦਾ ਜੀ?
ਸਹਿਯੋਗ ਬਹੁਤ ਵਧੀਆ ਮਿਲ ਰਿਹਾ। ਸਮੂਹ ਤੋਂ ਜਾ ਕੇ ਸ਼ਾਬਾਸ਼ ਏ, ਹਰ ਪਾਸੇ ਮੇਰੇ 20-25 ਪਿੰਡਾਂ ਦੇ ਵਿੱਚ ਮੈਨੂੰ ਸਾਰੇ ਲੋਕ ਆਮ ਹੀ ਜਾਣਦੇ ਨੇ।
ਠੀਕ ਹੈ ਜੀ।
ਜਿਹੜੇ ਠੀਕ ਹੋ ਕੇ ਜਾਂਦੇ।
ਤੇ ਇੱਕ ਤੁਸੀਂ ਵਧੀਆ ਕੰਮ ਕਰ ਰਹੇ ਆ ਜੀ, ਹੋਰ ਵੀ ਘੱਟ ਤੋਂ ਘੱਟ ਜਿਹੜੇ ਲੋਕ ਆ ਲਾਹੇ ਲੈ ਲੈਣ, ਉੱਥੋਂ ਇਲਾਜ ਕਰਵਾ ਸਕਣ ਦੇਸ਼ ਵਿਦੇਸ਼ ਧਰਤੀ ਤੇ। ਅਸੀਂ ਵੀ ਤੁਹਾਡੇ ਕੋਲੇ ਇਸੇ ਕਰਕੇ ਪਹੁੰਚ ਕੀਤੀ ਆ ਵੀ ਕਿ ਇਲਾਕੇ 'ਚ ਤੁਹਾਡਾ ਨਾਂ ਕਾਫੀ ਆ ਰਿਹਾ, ਮਾਸਟਰ ਮਨੀ ਜੀ ਆ, ਉਹ ਵਧੀਆ ਇਲਾਜ ਕਰ ਰਹੇ ਆ, ਬਿਲਕੁਲ ਜਿਹੜਾ ਸਸਤਾ ਇਲਾਜ ਕਰ ਰਹੇ ਆ। ਤੇ ਤੁਸੀਂ ਦਰਸ਼ਕਾਂ ਦੇ ਨਾਲ ਆਪਣਾ ਨੰਬਰ ਇੱਕ ਸਾਂਝਾ ਕਰੋ ਜੀ, ਤਾਂ ਕਿ ਲੋਕ ਤੁਹਾਡੇ ਨਾਲ ਸੰਪਰਕ ਕਰ ਲੈਣ।
ਹਾਂਜੀ।
ਕਿੰਨਾ ਨੰਬਰ ਆ ਤੁਹਾਡਾ, ਫੋਨ ਨੰਬਰ ਕਿੰਨਾ ਹੈ?
ਮੇਰਾ 9814533028।
ਇੱਕ ਵਾਰ ਹੋਰ ਦੱਸੋ ਜੀ।
9814533028 phone number.
ਦਰਸ਼ਕੋ, ਇਹਨਾਂ ਨੇ ਤੁਹਾਨੂੰ ਆਪਣਾ ਜਿਹੜਾ ਨੰਬਰ ਦੱਸ ਦਿੱਤਾ। ਤੁਸੀਂ ਵੀ ਕੋਈ ਇਹੋ ਜਿਹੀ ਸਮੱਸਿਆ ਦਾ ਜਿਹੜਾ ਸਾਹਮਣਾ ਜੇ ਕਰਨਾ ਪੈ ਰਿਹਾ ਤਾਂ ਇਹਨਾਂ ਦੇ ਨਾਲ ਇਸ ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਆ। ਤੁਹਾਨੂੰ ਇੱਕ ਪਰਿਵਾਰ ਦਾ ਹੋਰ ਵੀ ਕੋਈ ਨੰਬਰ ਅਸੀਂ ਦੇਵਾਂਗੇ ਤੇ ਨਗਰ ਨਿਵਾਸੀਆਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਤਾਂ ਕਿ ਜਿਹੜਾ ਤੁਸੀਂ ਇਹਨਾਂ ਦਾ ਜਿਹੜਾ ਫਾਇਦਾ ਜਿਹੜਾ ਲੈ ਸਕੋ, ਕਿਉਂਕਿ ਅੱਜ ਮਰੀਜ਼ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਆ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਵੱਡੇ ਵੱਡੇ ਹਸਪਤਾਲਾਂ ਵਿੱਚ ਬਹੁਤ ਮਹਿੰਗੇ ਇਲਾਜ ਕਰਾਉਣੇ ਪੈ ਰਹੇ ਆ। ਗਰੀਬ ਮਰੀਜ਼ ਇਲਾਜ ਨਹੀਂ ਕਰਵਾ ਸਕਦਾ, ਤਾਂ ਕਿ ਅਜਿਹੇ ਜਿਹੜੇ ਆ ਸ਼ਖਸੀਅਤਾਂ ਤੋਂ ਜਿਹੜਾ ਇਲਾਜ ਆਪਣਾ ਕਰਵਾ ਸਕਦੇ ਆ ਬਿਲਕੁਲ ਸਸਤਾ। ਨੰਬਰ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਸਾਡੇ ਨਾਲ ਹੁਣ ਨਗਰ ਨਿਵਾਸੀ ਇੱਥੇ ਜੁੜੇ ਆ, ਆਪਾਂ ਉਹਨਾਂ ਦੇ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ। ਬਾਬੇ, ਕੀ ਨਾਮ ਤੁਹਾਡਾ?
ਸਰਵਣ ਸਿੰਘ ਸਿੱਧੂ।
ਕਿਹੜਾ ਪਿੰਡ ਹੈ ਤੁਹਾਡਾ?
ਸੰਗਤਪੁਰਾ।
ਆਹੀ ਪਿੰਡ ਆ।
ਹਾਂਜੀ।
ਤੇ ਅੱਜ ਫਿਰ ਮਾਸਟਰ ਮਨੀ ਜੀ ਦੀ ਪ੍ਰਸ਼ੰਸਾ ਕਰਨ ਵਾਸਤੇ ਉਹਨਾਂ ਦੇ ਨਾਲ ਖੜੇ ਆ ਤੁਸੀਂ ਅੱਜ। ਕੀ ਕਹਿਣਾ ਚਾਹੁੰਦੇ, ਤੁਸੀਂ ਕੋਈ ਇਲਾਜ ਕਰਵਾਇਆ ਸੀ ਇਹਨਾਂ ਤੋਂ?
ਇਹ ਮੇਰੀ ਹਮ ਜਮਾਤੀ ਆ।
ਅੱਛਾ ਜੀ।
ਇਕੱਠੇ ਪੜ੍ਹਦੇ ਰਹੇ ਸੀ।
ਠੀਕ ਹੈ ਜੀ।
ਸੰਨ 65 ਦੇ ਵਿੱਚ ਅਸੀਂ ਮਤਲਬ 10ਵੀਂ ਕੀਤੀ। ਅਸੀਂ ਖੇਤੀ 'ਚ ਵੜ ਗਏ, ਇਹਨਾਂ ਨੇ ਇਹ ਮਤਲਬ ਮਰਦ ਦੇ ਨਾਲ ਨਾਲ ਇਹ ਸਿੱਖਦੇ ਰਹੇ ਆ ਜੀ।
ਠੀਕ ਹੈ ਜੀ।
ਤੇ ਮੈਂ 2009 ਦੇ ਵਿੱਚ ਮੈਂ ਸੈਰ ਨੂੰ ਜਾਂਦਾ ਸੀ ਜੀ। ਵੀ ਆਹ ਲੱਤ ਦੇ ਵਿੱਚੋਂ ਖੱਬੀ ਚੋਂ ਚੱਪਲ ਨਿਕਲ ਆਇਆ, ਨਿਕਲ ਆਇਆ। ਤੇ ਮੈਂ ਆ ਕੇ ਇਹਨਾਂ ਕੋਲੇ ਦੱਸਿਆ, ਮੈਂ ਕਿ ਮੈਨੂੰ ਕਹਿੰਦੇ ਵੀ ਮਾਲਸ਼ ਕਰਨੀ ਪਊਗੀ ਤੈਨੂੰ, ਅਟੈਕ ਦੇ ਮੂੰਹੋਂ। ਤੇ ਮੈਂ ਇਹਨਾਂ ਕੋਲ ਤੇਲ ਲੈ ਕੇ ਤੇ ਫਿਰ ਮਾਲਸ਼ ਮੈਂ ਇਸ ਕੋਲ ਠੀਕ ਹੈ। ਤੇ ਬਾਕੀ ਜੇ ਅਸੀਂ ਇਹਨਾਂ ਨਾਲ ਬੈਠੇ ਦੁਕਾਨ ਤੇ ਬਹਿੰਦੇ ਹਾਂ, ਜਾਣੀ ਇਹ ਤੇਲ ਆਪ ਤਿਆਰ, ਸਰ੍ਹੋਂ ਦੇ ਤਿਆਰ ਕਰਕੇ, ਜਾਣੀ ਇਹ ਬੜੀ ਪੱਪੇ ਭਰ ਕੇ ਮਿਹਨਤ ਕਰਕੇ ਫਿਰ ਆਪਦੇ ਬਾਕੀ ਜੇ ਕਿਤੇ ਖੁਦੋਂ ਚਲੋ ਵੀ ਆਪ ਲੀਰ ਲੂਰ ਵੀ ਆਪਦੇ ਕੋਲੋਂ, ਜਾਣੀ ਸਾਰੀ ਚੀਜ਼ ਆਪਦੇ ਕੋਲੋਂ ਲਾਉਂਦੇ।
ਠੀਕ ਹੈ। ਜਾਣੀ ਕਾਫੀ ਦੂਰੋਂ ਦੂਰੋਂ ਲੋਕ ਆ ਰਹੇ ਜੀ ਇਹਨਾਂ ਕੋਲ।
ਬਹੁਤ ਦੂਰੋਂ ਦੂਰੋਂ।
ਠੀਕ ਹੈ।
ਅਸੀਂ ਉੱਥੇ ਅੱਡੇ ਤੇ ਬੈਠੇ ਹੁੰਦੇ ਹਾਂ, ਸਾਰੇ ਇਕੱਠੇ ਹੁੰਦੇ ਹਾਂ।
ਠੀਕ ਹੈ।
ਪੁੱਛ ਪੁੱਛ ਕੇ ਸਾਨੂੰ ਉਹਨਾਂ ਨੇ ਵਾਸਤੇ ਦਾ ਕਾਫੀ ਇਹਨਾਂ ਦਾ। ਤੇ ਅਸੀਂ
ਠੀਕ ਹੈ। ਹੋਰ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਨਾਹਰ ਸਿੰਘ ਸਿੱਧੂ।
ਕਿਹੜਾ ਪਿੰਡ ਹੈ ਤੁਹਾਡਾ?
ਸੰਗਤਪੁਰਾ ਜੀ।
ਠੀਕ ਹੈ ਜੀ।
ਮੈਨੂੰ ਇਹਨਾਂ ਨੇ ਸੰਨ 99 ਦੇ ਵਿੱਚ ਮੇਰੇ ਤੋਂ ਲੱਤ ਖੜ ਗਈ ਸੀ।
ਠੀਕ ਹੈ ਜੀ।
ਤੇ ਮੈਂ 6 ਮਹੀਨੇ ਮੰਜੇ ਤੇ ਪਿਆ ਰਿਹਾ।
ਠੀਕ ਹੈ ਜੀ।
ਤੇ ਸਾਰੇ ਡਾਕਟਰਾਂ ਕੋਲੇ ਜਾ ਕੇ ਹੰਭ ਗਏ ਸੀ। ਤੇ ਸਾਰੇ ਵੈਦਾਂ ਕੋਲੇ। ਇਹਨਾਂ ਨੇ ਮੈਨੂੰ ਫਿਰ ਤੇਲ ਦਿੱਤਾ, ਤੇਲ ਦੇ ਕੇ ਮਾਲਸ਼ ਕੀਤੀ, ਮਾਲਸ਼ ਕਰਕੇ ਬਾਹਰ ਟੀਕੇ ਟੂਕੇ ਲਾ ਕੇ ਬਿਲਕੁਲ ਮੈਂ ਠੀਕ ਹਾਂ। ਇਸ ਟਾਈਮ ਮੈਨੂੰ ਕੋਈ ਤਕਲੀਫ ਨਹੀਂ।
ਠੀਕ ਹੈ ਜੀ। ਜਾਣੀ ਡਾਕਟਰਾਂ ਕੋਲ ਬਹੁਤ ਪੈਸੇ ਖਰਾਬ ਕੀਤੇ, ਇਹਨਾਂ ਤੋਂ ਠੀਕ ਹੋ ਗਏ।
ਬਹੁਤ ਖਰਚ ਕੀਤੇ। ਇਹਨਾਂ ਤੋਂ ਠੀਕ ਹੋ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੁੰਦੇ ਫਿਰ ਦਰਸ਼ਕਾਂ ਨੂੰ ਹੁਣ ਜਾਂ ਮਰੀਜ਼ਾਂ ਨੂੰ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹਨਾਂ ਕੋਲੋਂ ਵੱਧ ਤੋਂ ਵੱਧ ਆ ਕੇ ਤੇਲ ਲੈ ਕੇ, ਦਵਾਈ ਲੈ ਕੇ ਠੀਕ ਹੋ ਜਾਣ, ਜਿਹਨੂੰ ਇਹ ਨੁਕਸ ਆ। ਕਿਸੇ ਦੀ ਲੱਤ ਖੜੀ ਆ, ਕਿਸੇ ਦਾ ਡਿਸਕ ਦਾ ਨੁਕਸ ਆ, ਉਹਦੇ ਖਾਤਰ ਬਹੁਤ ਠੀਕ ਆ।
ਬਈ ਕੀ ਨਾਮ ਜੀ ਤੁਹਾਡਾ?
ਗੁਰਮੇਜ ਸਿੰਘ।
ਤੇ ਕਿਹੜਾ ਪਿੰਡ ਹੈ ਤੁਹਾਡਾ?
ਸੰਗਤਪੁਰ।
ਤੇ ਅੱਜ ਤੁਸੀਂ ਇੱਥੇ ਮਾਸਟਰ ਮਨੀ ਜੀ, ਜਿਹੜੀ ਇੱਕ ਜਾਣੀ ਪਛਾਣੀ ਸ਼ਖਸੀਅਤ ਆ, ਹੱਡੀਆਂ ਦਾ ਕੰਮ ਕਰਦੇ ਆ, ਵਧੀਆ ਇੱਕ ਪ੍ਰਸ਼ੰਸਾਯੋਗ ਕਦਮ ਆ।
ਹਾਂਜੀ।
ਤੇ ਤੁਸੀਂ ਵੀ ਇੱਥੇ ਵਿਸ਼ੇਸ਼ ਤੌਰ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਆ ਜੀ?
ਨਹੀਂ, ਮੇਰੀ ਜੀ ਕਿੰਨੇ ਸਾਲ ਪਹਿਲਾਂ ਇੱਕ ਟੀਕਾ ਲੱਗਿਆ ਸੀ ਲੱਤ ਦੇ ਵਿੱਚ, ਲੱਤ ਖੜ ਗਈ ਸੀ। ਤੇ ਡਾਕਟਰ ਨੇ ਦਿੱਤਾ ਜਵਾਬ ਮੈਨੂੰ। ਡਾਕਟਰ ਮਾਹਰ ਕੋਲ ਗਏ ਸੀ, ਬੰਸ ਕੋਲ ਗਏ ਸੀ, ਨਹੀਂ। ਫਿਰ ਅਸੀਂ ਮਾਸਟਰ ਜੀ ਕੋਲੇ ਆਏ, ਇਹਨਾਂ ਨੇ ਆਪਣਾ ਦੇਸੀ ਇਲਾਜ ਕੀਤਾ, ਤੇਲ ਮਾਲਣ ਨੂੰ ਦਿੱਤਾ, ਦਵਾਈ ਦਿੱਤੀ ਖਾਣ ਨੂੰ, ਬਿਲਕੁਲ ਸਹੀ ਹੋ ਗਿਆ ਸੀ।
ਠੀਕ ਹੈ।
ਮਹੀਨੇ ਵਿੱਚ ਵਿੱਚ।
ਜਾਣੀ ਤੁਹਾਨੂੰ ਲੱਗਦਾ ਵੀ ਵਧੀਆ ਇਲਾਜ ਕਰ ਰਹੇ ਆ?
ਬਹੁਤ ਵਧੀਆ ਦੇਸੀ ਇਲਾਜ ਇਹਨਾਂ ਕੋਲੇ।
ਠੀਕ ਹੈ ਜੀ।
ਕੋਈ ਐਸੀ ਗੱਲਬਾਤ ਨਹੀਂ, ਚੱਲਵਾਂ ਕੰਮ ਨਹੀਂ, ਵਧੀਆ ਪੱਕਾ ਇਲਾਜ ਆ।
ਤੇ ਜਦੋਂ ਟੀਕਾ ਇਸ ਤਰ੍ਹਾਂ ਹੋ ਗਿਆ ਸੀ, ਤੁਸੀਂ ਹੋਰ ਵੀ ਇਲਾਜ ਫਿਰ ਕਰਵਾਇਆ ਸੀ?
ਹਾਂਜੀ, ਮੈਂ ਕਰਾਇਆ, ਮੈਨੂੰ ਆਪਰੇਸ਼ਨ ਨੂੰ ਕਹਿੰਦੇ ਸੀ, ਮੈਂ ਆਪਰੇਸ਼ਨ ਨਹੀਂ ਕਰਾਇਆ ਜੀ।
ਅੱਛਾ।
ਫਿਰ ਇਹਨਾਂ ਨੇ ਦੇਸੀ ਇਲਾਜ ਕਰਕੇ ਮੈਨੂੰ ਬਿਲਕੁਲ ਸਹੀ ਕਰਤਾ। ਹਾਂਜੀ।
ਦੱਸੋ, ਇੱਕ ਵਧੀਆ ਗੱਲ ਆ, ਜਿਵੇਂ ਇਹਨਾਂ ਨੇ ਗੱਲ ਕਹੀ ਆ, ਮੇਰੇ ਟੀਕੇ ਦੀ ਕੋਈ ਪ੍ਰੋਬਲਮ ਆ ਗਈ ਸੀ ਤੇ ਡਾਕਟਰ ਆਪਰੇਸ਼ਨ ਕਹਿ ਰਹੇ ਸੀਗੇ, ਕਿਉਂਕਿ ਜੇ ਆਪਰੇਸ਼ਨ ਕਰਵਾਉਂਦੇ ਸੀ ਤੇ ਲੱਖਾਂ ਰੁਪਈਆ ਲੱਗ ਜਾਣਾ ਸੀ, ਪਰ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਇਹਨਾਂ ਤੋਂ ਇਲਾਜ ਕਰਵਾਇਆ। ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਨਗਰ ਦੇ ਲੋਕ ਆਪਣੇ ਨਗਰ ਦੇ ਵਿਅਕਤੀ ਦੀ ਪ੍ਰਸ਼ੰਸਾ ਕਰਨ ਲੱਗੇ ਆ, ਉਹ ਕਿਤੇ ਨਾ ਕਿਤੇ ਜਾਣੀ ਵਧੀਆ ਹੀ ਸਾਬਤ ਹੁੰਦਾ। ਸਾਡੇ ਨਾਲ ਹੋਰ ਵੀ ਨਗਰ ਨਿਵਾਸੀ ਜੁੜੇ ਆ। ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰੀਤਮ ਸਿੰਘ, ਮਾਸਟਰ ਪ੍ਰੀਤਮ ਸਿੰਘ, ਮੈਂ ਰਿਟਾਇਰ ਕੀਤਾ ਨਾ।
ਠੀਕ ਹੈ ਜੀ।
ਮੈਂ ਮਨੀ ਸਿੰਘ ਮਾਸਟਰ ਦੇ ਨਾਲ
ਸੇਵਾ ਕੀਤੀ ਹੈ, ਪੜ੍ਹਾਇਆ।
ਠੀਕ ਹੈ ਜੀ।
ਤੇ ਇਹ ਜਿਹੜੇ ਇਲਾਜ ਕਰਦੇ ਆ, ਵਧੀਆ ਇਲਾਜ ਆ ਇਹਨਾਂ ਦਾ। ਹੱਡੀ ਟੁੱਟੀ ਹੋਵੇ, ਡਿਸਕ ਹਿੱਲੀ ਹੋਵੇ ਤੇ ਗੋਡਿਆਂ ਦਾ ਕੋਈ ਤਕਲੀਫ ਹੋਵੇ।
ਠੀਕ ਹੈ।
ਤੇ ਬਹੁਤ ਸਸਤੇ ਇਲਾਜ ਆ ਤੇ ਬਾਹਲੇ ਪੈਸੇ ਨਹੀਂ ਲੱਗਦੇ। ਤੇ ਹੋਰ ਮੇਰੀ ਵੀ ਨਾੜ ਚੜੀ ਸੀ, ਇਹਨੇ ਠੀਕ ਕੀਤੀ ਹੈ।
ਠੀਕ ਹੈ ਜੀ।
ਮੈਨੂੰ ਸੋਹਣੀ।
ਤੇ ਹੁਣ ਦਰਸ਼ਕਾਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਵੀ ਇਹਨਾਂ ਤੋਂ ਵੱਧ ਤੋਂ ਵੱਧ ਲਾਹਾ ਲਓ?
ਹਾਂ ਹਾਂ, ਮੈਂ ਕਹਿੰਦਾ ਵੀ ਸਸਤਾ ਇਲਾਜ ਕਰਾਓ ਤੇ ਮਨੀ ਸਿੰਘ ਕੋਲੇ ਆਓ, ਖੁਸ਼ ਹੋ ਕੇ ਜਾਓ।
ਠੀਕ ਹੈ, ਧੰਨਵਾਦ। ਕੀ ਨਾਮ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਜੀ।
ਅੱਜ ਤੁਸੀਂ ਇੱਥੇ ਸਪੈਸ਼ਲ ਪਹੁੰਚੇ ਆ ਜੀ। ਅੱਜ ਇਹਨਾਂ ਨੇ ਵਧੀਆ ਗੱਲ ਕੀਤੀ, ਇੱਕ ਸ਼ਲਾਘਾਯੋਗ ਜਿਹੜਾ ਕਦਮ ਆ ਇਹਨਾਂ ਦਾ, ਜਿਹੜਾ ਹੱਡੀਆਂ ਦਾ ਕੰਮ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਆ?
ਮੈਂ 2009 ਦੇ ਵਿੱਚ ਮੇਰੀ ਡਿਸਕ ਦੀ ਪ੍ਰੋਬਲਮ ਆ ਗਈ ਸੀ, ਡਿਸਕ ਹਿੱਲ ਗਈ ਸੀ। 10-15 ਦਿਨ ਮੈਂ ਤਕਰੀਬਨ ਬਹੁਤ ਔਖਾ ਰਿਹਾ। ਫਿਰ ਕਿਸੇ ਨੇ ਮੈਨੂੰ ਇਹਨਾਂ ਦੇ ਬਾਰੇ ਦੱਸਿਆ, ਉਦੋਂ ਇਹਨਾਂ ਦੀ ਜਗਰਾਉਂ ਦੇ ਵਿੱਚ ਇਹ ਆਪਣੀ ਸੇਵਾ ਨਿਭਾ ਰਹੇ ਸੀ। 2009 ਦੇ ਵਿੱਚ ਮੈਂ ਆਪਣਾ ਇਲਾਜ ਕਰਾਇਆ, ਅੱਜ ਮੈਂ ਬਿਲਕੁਲ 9 ਬਰ 9 ਸਹੀ ਹਾਂ।
ਠੀਕ ਹੈ ਜੀ। ਤੇ ਪਹਿਲਾਂ ਕਿੱਥੋਂ ਕਿੱਥੋਂ ਇਲਾਜ ਕਰਵਾ ਚੁੱਕੇ ਸੀਗੇ ਤੁਸੀਂ?
ਨਹੀਂ, ਪਹਿਲੀ ਵਾਰ ਮੈਨੂੰ ਜਿਹਨੇ ਦੱਸਿਆ ਸੀ ਇਹਨਾਂ ਕੋਲ ਮੈਂ ਪਹਿਲੀ ਵਾਰ ਦੇ ਵਿੱਚ ਆ ਗਿਆ ਸੀ। 15 ਦਿਨਾਂ ਦੇ ਵਿੱਚ ਤਕਰੀਬਨ ਮੇਰਾ ਬੁਰਾ ਹਾਲ ਹੋ ਗਿਆ ਸੀ, ਮੈਂ ਹਾਕੀ ਦੇ ਨਾਲ ਤੁਰਨ ਲੱਗ ਗਿਆ ਸੀ। ਤੇ ਪਰ ਇਹਨਾਂ ਦੇ ਸੰਪਰਕ 'ਚ ਜਦੋਂ ਆਇਆ, ਇਹਨਾਂ ਨੇ ਮੇਰਾ ਬਹੁਤ ਵਧੀਆ ਇਲਾਜ ਕੀਤਾ। ਪਹਿਲਾਂ ਤੇਲ ਜਿਹੜਾ ਦਿੱਤਾ ਉਹਦੀ ਮਾਲਿਸ਼ ਕਰੀ ਦੀ ਹੈ, ਬਾਅਦ ਦੇ ਵਿੱਚ ਇਹਨਾਂ ਨੇ ਮਤਲਬ ਗਲਾਸ ਲਾ ਕੇ ਤੇ ਜੜੀ ਬੂਟੀ ਵਾਲੀ ਦਵਾਈ ਦੇ ਕੇ ਮੈਨੂੰ ਠੀਕ ਕੀਤਾ।
ਤੇ ਤੁਸੀਂ ਹੁਣ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਇਹਨਾਂ ਦੇ ਸੰਬੰਧ ਵਿੱਚ?
ਤੇ ਇਹਨਾਂ ਦਾ ਇਲਾਜ ਬਹੁਤ ਵਧੀਆ ਜੀ, ਬਹੁਤ ਕਿਫਾਇਤੀ ਆਏ ਨਹੀਂ ਵੀ ਬਹੁਤ ਮਹਿੰਗਾ ਇਲਾਜ ਆ। ਤੇ ਸਲਾਹ ਵੀ ਆਪਣੀ ਇਹ ਬਹੁਤ ਵਧੀਆ ਦਿੰਦੇ ਨੇ ਤੇ ਇਲਾਜ ਵੀ ਬਹੁਤ ਵਧੀਆ ਕਰਦੇ।
ਠੀਕ ਹੈ, ਧੰਨਵਾਦ। ਦਰਸ਼ਕੋ, ਸਾਡੇ ਨਾਲ ਹੋਰ ਵੀ ਵਿਅਕਤੀ ਜੁੜ ਚੁੱਕੇ ਆ, ਉਹਨਾਂ ਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਉਹ ਕੀ ਕਹਿੰਦੇ ਆ, ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ?
ਮੇਰਾ ਪਿੰਡ ਬੜੈਚ, ਤਹਿਸੀਲ ਰਾਏਕੋਟ।
ਠੀਕ ਹੈ ਜੀ।
ਮੇਰਾ ਐਕਸੀਡੈਂਟ ਹੋ ਗਿਆ ਸੀਗਾ ਤੇ ਮੈਨੂੰ ਪੀਜੀਆਈ ਚੰਡੀਗੜ੍ਹ ਨੇ ਵੀ ਜਵਾਬ ਦੇ ਦਿੱਤਾ। ਮੈਂ ਫਿਰ ਪ੍ਰਾਈਵੇਟ ਹਸਪਤਾਲ 'ਚ ਲੁਧਿਆਣੇ ਇਲਾਜ ਕਰਾਇਆ ਤੇ ਉਹ ਕਹਿੰਦੇ ਵੀ ਤੂੰ ਬਚ ਜਾਏਗਾ, ਪਰ ਮੇਰਾ ਮਤਲਬ ਸਰੀਰ ਇੱਕਦਮ ਪੈਰਾਲਾਈਜ਼ ਹੋ ਗਿਆ, ਡੈੱਡ ਹੋ ਗਿਆ। ਕਹਿੰਦੇ ਵੀ ਤੂੰ ਬਚ ਜਾਏਗਾ ਤੇ ਪਰ ਸਾਰੀ ਉਮਰ ਮੰਜੇ ਤੇ ਰਹੇ। ਫਿਰ ਇਹ ਮੇਰੇ ਮਤਲਬ ਰਿਸ਼ਤੇਦਾਰੀ ਜੋ ਚਾਚਾ ਜੀ ਦੀ ਹੈ, ਤੇ ਇਹਨਾਂ ਨੇ ਮੈਨੂੰ ਕਰੀਬ 3-4 ਸਾਲ ਤੇਲ ਬਣਾ ਕੇ ਦਿੱਤਾ, ਮਾਲਸ਼ਾਂ ਕਰਾਈ। ਉਹਦੇ ਨਾਲ ਅੱਜ ਤੁਸੀਂ ਮੇਰੀ ਕੰਡੀਸ਼ਨ ਦੇਖ ਸਕਦੇ ਹੋ। ਮੈਂ ਸਾਰਾ ਕੁਝ ਆਪਦਾ ਮਤਲਬ ਨਹਾਉਣਾ ਧੋਣਾ ਵਗੈਰਾ ਜੋ ਵੀ ਹੁੰਦਾ ਨੈਚੁਰਲ ਕਿਰਿਆ ਉਹ ਕਰਦਾ ਹਾਂ।
ਜਿਹੜੇ ਡਾਕਟਰਾਂ ਤੋਂ ਥੱਕ ਹਾਰ ਗਏ ਸੀ, ਪੈਸੇ ਬਹੁਤ ਲਾਏ, ਪਰ ਇਹਨਾਂ ਨੇ ਠੀਕ ਕਰਤਾ।
ਹਾਂ ਬਿਲਕੁਲ, ਇਹਨਾਂ ਨੇ ਠੀਕ ਕਰਤਾ। ਤੇ ਉਹ ਮਤਲਬ ਜੋ ਪਤਾ ਨਹੀਂ ਕੀ ਜੜੀ ਬੂਟੀਆਂ ਪਾਉਂਦੇ ਆ, ਰੱਬ ਜਾਣੇ ਜਾਂ ਚਾਚਾ ਜੀ ਹੋਣੀ ਜਾਣਨ। ਮੈਂ ਅੱਜ ਦੀ ਡੇਟ ਦੇ ਵਿੱਚ ਉਹ ਸਕੂਟਰੀ ਖੜੀ ਐ ਐਕਟਿਵਾ ਹੈਂਡਾ, ਉਹ ਵੀ ਚਲਾਉਣਾ ਵਾ ਹੈਂਡੀਕੈਪਟ ਵਾਲੇ ਟਾਇਰ ਲਾ।
ਠੀਕ ਹੈ।
ਮੈਂ ਕਰੀਬ 25 ਕਿਲੋਮੀਟਰ ਤੋਂ ਆਇਆ ਚੱਲ ਕੇ।
ਠੀਕ ਹੈ।
ਹਾਂਜੀ।
ਠੀਕ ਹੈ।
ਤੇ ਮੈਂ ਇਹੀ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ ਵੀ ਜੋ ਆਯੁਰਵੈਦਿਕ ਇਲਾਜ ਆ ਉਹ ਮੈਡੀਸਨ ਇਲਾਜ ਦੇ ਨਾਲੋਂ ਪਰਫੈਕਟ ਆ।
ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਹੁਣ? ਠੀਕ ਹੈ।
ਥੋੜਾ ਜਿਹਾ ਆਯੁਰਵੈਦਿਕ ਇਲਾਜ ਵੱਲ ਵੀ ਧਿਆਨ ਦਿੱਤਾ ਜਾਵੇ, ਨਾ ਕਿ ਆਪਾਂ ਗੋਲੀਆਂ ਦਵਾਈਆਂ ਖਾ ਕੇ ਜ਼ਹਿਰ ਖਾਈ ਜਾਈਏ।
ਠੀਕ ਹੈ। ਧੰਨਵਾਦ।
ਬਸ ਇਹੀ ਸੁਨੇਹਾ।
ਧੰਨਵਾਦ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਮਨੀ ਮਾਸਟਰ ਜੀ ਜੋ ਟੀਚਰ ਦੇ ਤੌਰ ਤੇ ਸੇਵਾ ਨਿਭਾ ਕੇ ਰਿਟਾਇਰ ਹੋ ਚੁੱਕੇ ਆ ਤੇ ਉਹ ਪਿਛਲੇ ਲੰਬੇ ਸਮੇਂ ਤੋਂ ਟੁੱਟੀਆਂ ਭੱਜੀਆਂ ਹੱਡੀਆਂ ਦੇ ਜਿਹੜੇ ਮਰੀਜ਼ਾਂ ਦੀ ਜਿਹੜੀ ਸੇਵਾ ਕਰਦੇ ਆ। ਤੇ ਕਈ ਇਹੋ ਜਿਹੇ ਵੀ ਇੱਥੇ ਮਰੀਜ਼ ਮਿਲੇ ਆ ਜਿਨ੍ਹਾਂ ਨੇ ਕਿਹਾ ਵੀ ਅਸੀਂ ਦੂਸਰੇ ਡਾਕਟਰਾਂ ਤੋਂ ਹਜ਼ਾਰਾਂ ਰੁਪਈਆ ਜਿਹੜਾ ਲਾ ਚੁੱਕੇ ਸੀ, ਥੱਕ ਹਾਰ ਗਏ ਸੀ, ਪਰ ਇਹਨਾਂ ਦੀ ਦਵਾਈ ਦੇ ਨਾਲ ਬਿਲਕੁਲ ਠੀਕ ਹੋ ਗਏ। ਇਹ ਦੇਸੀ ਦਵਾਈਆਂ ਦੇ ਨਾਲ ਜਿਹੜਾ ਇਲਾਜ ਕਰਦੇ ਆ ਤੇ ਤੁਸੀਂ ਵੀ ਇਹਨਾਂ ਤੋਂ ਲਾਹੇ ਲੈ ਸਕਦੇ ਆ। ਮੈਂ ਤੁਹਾਨੂੰ ਫੇਰ ਦੱਸ ਦਿਆਂ, ਇਹ ਪਿੰਡ ਆ ਸੰਗਤਪੁਰਾ ਢੈਪਈ ਆ ਜੀ, ਜਗਰਾਉਂ ਦੇ ਬਿਲਕੁਲ ਕੋਲੇ ਆ ਤੇ ਇੱਥੇ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਨੰਬਰ ਵੀ ਦੇ ਚੁੱਕੇ ਆ। ਤੁਸੀਂ ਕੋਈ ਵੀ ਜਿਹੜੀ ਆ ਟੁੱਟੀਆਂ ਭੱਜੀਆਂ ਹੱਡੀਆਂ ਦਾ ਜਿਹੜਾ ਇਲਾਜ ਆ ਇਹਨਾਂ ਤੋਂ ਆ ਕੇ ਤੁਸੀਂ ਕਰਵਾ ਸਕਦੇ ਆ। ਇਸ ਪਿੰਡ ਸੰਗਤਪੁਰਾ ਢੈਪਈ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।